ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ। ਜਿਹੜੇ ਮੇਰੇ ਭੈਣ ਭਰਾ ਵੀਰ ਚਿਹਰੇ ਦੀ ਸਮੱਸਿਆਵਾਂ ਤੋਂ ਤੰਗ ਨੇ, ਜਿਵੇਂ ਚਿਹਰੇ ਤੇ ਦਾਗ, ਕਿੱਲ ਮੁਹਾਸੇ, ਅੱਖਾਂ ਦੇ ਨੀਚੇ ਕਾਲੇ ਘੇਰੇ, ਉਹਨਾਂ ਲਈ ਇੱਕ ਬਹੁਤ ਹੀ ਆਸਾਨ ਤੇ ਘਰੇਲੂ ਤਰੀਕਾ ਅੱਜ ਮੈਂ ਤੁਹਾਨੂੰ ਦੱਸਣ ਲੱਗਿਆ ਜੀ। ਕਰਨਾ ਤੁਸੀਂ ਇਹ ਹੈ, ਰਾਤ ਨੂੰ ਸੌਣ ਤੋਂ ਪਹਿਲਾਂ ਚਿਹਰਾ ਚੰਗੀ ਤਰ੍ਹਾਂ ਪਾਣੀ ਨਾਲ ਧੋ ਲੈਣਾ। ਧੋਣ ਤੋਂ ਬਾਅਦ ਚਿਹਰੇ ਨੂੰ ਸੁਕਾ ਲੈਣਾ। ਉਸ ਤੋਂ ਬਾਅਦ ਇੱਕ ਪੇਸਟ ਤਿਆਰ ਕਰਨੀ ਹੈ। ਇੱਕ ਚਮਚ ਐਲੋਵੇਰਾ ਜੈਲ, ਇੱਕ ਚਮਚ ਗੁਲਾਬ ਜਲ, ਇੱਕ ਚਮਚ ਗ੍ਰੈਸਲੀਨ ਔਰ ਦੋ ਕੈਪਸੂਲ ਵਿਟਾਮਿਨ ਈ ਤੋੜ ਕੇ ਵਿੱਚ ਪਾ ਲੈਣੇ ਆ ਔਰ ਪੰਜ ਸੱਤ ਮਿੰਟ ਲਈ ਇਹਨਾਂ ਨੂੰ ਮਿਕਸ ਕਰਕੇ ਰੱਖ ਦੇਣਾ। ਪੰਜ ਸੱਤ ਮਿੰਟ ਬਾਅਦ ਪੂਰੇ ਚਿਹਰੇ ਤੇ ਲਗਾਓ। ਇਹਦੇ ਨਾਲ ਤੁਹਾਡੇ ਕਿੱਲ, ਦਾਗ, ਛਾਈਆਂ ਸਭ ਠੀਕ ਹੋ ਜਾਣਗੇ ਔਰ ਸਾਰੀ ਰਾਤ ਚਿਹਰੇ ਤੇ ਲੱਗਿਆ ਰਹਿਣ ਦਿਓ। ਸਵੇਰੇ ਉੱਠੋ, ਚਿਹਰੇ ਨੂੰ ਨਾਰਮਲ ਪਾਣੀ ਨਾਲ ਧੋ। ਉਸ ਤੋਂ ਬਾਅਦ ਪਾਣੀ ਵਿੱਚ ਥੋੜ੍ਹੀ ਜਿਹੀ ਫਟਕੜੀ ਮਿਕਸ ਕਰੋ, ਘੋਲੋ। ਉਸ ਪਾਣੀ ਨਾਲ ਚਿਹਰੇ ਨੂੰ ਦੁਬਾਰਾ ਧੋ ਔਰ ਘੰਟਾ ਦੋ ਘੰਟਾ ਚਿਹਰੇ ਤੇ ਸਾਬਣ ਨਹੀਂ ਲਾਉਣਾ। ਤੁਸੀਂ ਦੇਖੋਗੇ ਤੁਹਾਡੇ ਚਿਹਰੇ ਤੇ ਬਹੁਤ ਨਿਖਾਰ ਆ ਜਾਏਗਾ, ਚਿਹਰੇ ਤੇ ਗਲੋ ਬਣੀ ਰਹੇਗੀ। ਚਾਲੀ ਸਾਲ ਦੇ ਹੋ ਕੇ ਵੀ ਤੁਸੀਂ ਤੀਹ ਸਾਲ ਦੇ ਲੱਗੋਗੇ। ਜੇ ਜਾਣਕਾਰੀ ਚੰਗੀ ਲੱਗੀ ਹੋਏ ਤਾਂ ਸ਼ੇਅਰ ਕਰੋ, ਲਾਈਕ ਕਰੋ, ਤਾਂ ਜੋ ਹੋਰ ਸੱਜਣ ਸਾਥੀ ਇਸ ਮੈਡੀਸਿਨ ਦਾ ਜਾਂ ਦਵਾਈ ਦਾ ਲਾਭ ਲੈ ਸਕਣ। ਸਤਿ ਸ਼੍ਰੀ ਅਕਾਲ।